ਅ, ਇਹ ਜੀ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਅ, ਅੱਠ ਅਕਤੂਬਰ ਨੂੰ ਸਾਨੂੰ ਰਾਤ ਦੇ ਕਰੀਬ ਬਾਰਾਂ ਵਜੇ ਇੱਕ ਇੱਕ ਸੌ ਬਾਰਾਂ ਤੇ ਸੂਚਨਾ ਰਿਸੀਵ ਹੋਈ ਸੀ, ਜਿਸ ਵਿੱਚ ਜੋ ਸਾਡਾ ਮੁੱਖ ਦੋਸ਼ੀ ਵੀ ਹੈ, ਮੁੱਖ ਦੋਸ਼ੀ ਨੇ ਖੁਦ ਦੱਸਿਆ ਸੀ, ਜਿਸ ਦਾ ਨਾਮ ਜਸਪ੍ਰੀਤ ਪੁੱਤਰ ਕੁੱਕਰ, ਵਾਸੀ ਜਵਾਹਰ ਕੇ, ਜ਼ਿਲ੍ਹਾ ਮਾਨਸਾ। ਉਸਨੇ ਦੱਸਿਆ ਸੀ ਕਿ ਮੈਂ ਸੁਤੰਤਰ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ, ਜੋ ਕਿ ਇੱਕ ਮਾਈਕਰੋ ਬੈਂਕਿੰਗ ਕੰਪਨੀ ਹੈ, ਮੈਂ ਉਸ ਦਾ ਕਰਮਚਾਰੀ ਹਾਂ ਤੇ ਮੈਂ ਅ, ਲੋਕਾਂ ਨੂੰ ਪੈਸੇ ਵਿਆਜ ਤੇ ਘਰੇ ਦੇਣ ਵੀ ਜਾਂਦਾ ਵਾਂ ਤੇ ਉਹਨਾਂ ਕੋਲੋਂ ਕਲੈਕਸ਼ਨ ਵੀ ਕਰਦਾ ਵਾਂ। ਜਿਸ ਦੇ ਦੌਰਾਨ ਉਹ ਜਦੋਂ ਬੱਦੋਵਾਲ ਤੋਂ ਲਲਤੋਂ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਚਾਰ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋਹ ਕੇ ਲੈ ਜਾਂਦੇ ਨੇ, ਜਿਸ ਵਿੱਚ ਕਰੀਬ ਨੱਬੇ ਹਜ਼ਾਰ ਅੱਠ ਸੌ ਅਠਾਈ ਰੁਪਏ, ਇੱਕ ਉਸ ਦਾ ਮੋਬਾਈਲ ਫੋਨ ਤੇ ਜੋ ਬੈਗ ਸੀਗਾ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਇਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇਸ ਜੋ ਚਾਰ ਦੋਸ਼ੀ ਸੀ ਉਹਨਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ। ਜਦੋਂ ਅਸੀਂ ਵੱਖ-ਵੱਖ ਤਰੀਕਿਆਂ ਨਾਲ ਟੈਕਨੀਕਲ, ਹਿਊਮਨ ਇੰਟੈਲੀਜੈਂਸ, ਮੌਕੇ ਦੀ ਹਾਵ ਭਾਵ, ਜੋ ਇਹ ਖੁਦ ਦੋਸ਼ੀ ਵੀ ਹੈ ਤੇ ਸਾਨੂੰ ਇਹਨੇ ਵੀ ਸਾਨੂੰ ਇਨਫੋਰਮੇਸ਼ਨ ਵੀ ਇਹਨੇ ਦਿੱਤੀ ਸੀ, ਤਾਂ ਸਾਨੂੰ ਇਹ ਚੀਜ਼ ਬੜੀ ਅ, ਹੈਰਾਨੀਜਨਕ ਸਾਹਮਣੇ ਆਉਂਦੀ ਹੈ ਕਿ ਜੋ ਇਹ ਸਾਡਾ ਜਿਸਨੇ ਸ਼ਿਕਾਇਤ ਕੀਤੀ ਹੈ ਜਸਪ੍ਰੀਤ ਸਿੰਘ, ਇਹ ਖੁਦ ਹੀ ਇਸ ਲੁੱਟ ਦਾ ਮਾਸਟਰਮਾਈਂਡ ਆ। ਇਸਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਹੀ ਆਸ-ਪਾਸ ਉਸ ਦੇ ਦੋ ਦੋਸਤ, ਜਿਸ ਵਿੱਚ ਇੱਕ ਪ੍ਰਵਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਹਸਨਪੁਰ, ਥਾਣਾ ਸਦਰ ਬੁਢਲਾਡਾ ਮਾਨਸਾ, ਤੇ ਦੂਸਰਾ ਖੁੱਜਲ ਨਾਮ ਦਾ ਵਿਅਕਤੀ ਜੋ ਵੀ ਹਸਨਪੁਰ ਪਿੰਡ ਦੇ ਰਹਿਣ ਵਾਲਾ ਵਾ, ਇਹਨਾਂ ਦੋਨਾਂ ਨਾਲ ਪ੍ਰੀ ਪਲਾਨ ਵਿਉਂਤਬੰਦੀ ਕਰਕੇ ਕੰਪਨੀ ਨੂੰ ਅ, ਠੱਗੀ ਮਾਰਨ ਦੀ ਨੀਅਤ ਦੇ ਨਾਲ ਖੁਦ ਹੀ ਵਾਰਦਾਤ ਸਾਰੀ ਨੂੰ ਪਲਾਨ ਕੀਤਾ ਸੀ ਤੇ ਇਸ ਵਾਰਦਾਤ ਨੂੰ ਪਲਾਨ ਕਰਕੇ ਇਹਨਾਂ ਨੇ ਖੁਦ ਹੀ ਬੈਗ ਜੋ ਖੋਇਆ ਸੀਗਾ ਤੇ ਖੁਦ ਹੀ ਇਹ ਪੈਸੇ ਲੁੱਟ ਲਏ ਸੀ। ਇਸ ਤੋਂ ਬਾਅਦ ਅਸੀਂ ਇਹਨਾਂ ਜੋ ਇਸ ਵਾਰਦਾਤ ਵਿੱਚ ਮੁੱਖ ਤਿੰਨ ਦੋਸ਼ੀ ਸੀ, ਉਹਨਾਂ ਵਿੱਚੋਂ ਦੋ ਦੋਸ਼ੀ, ਜੋ ਇਸ ਲੁੱਟ ਦਾ ਮਾਸਟਰਮਾਈਂਡ ਹੈ ਜਸਪ੍ਰੀਤ ਤੇ ਨਾਲ ਉਸ ਦਾ ਦੋਸਤ ਜੋ ਮਾਨਸਾ ਤੋਂ ਆਇਆ ਸੀ ਪ੍ਰਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਵਾ। ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜੋ ਵਰਤੇ ਵਾਰਦਾਤ ਵਿੱਚ ਜੋ ਮੋਟਰਸਾਈਕਲ ਵਰਤਿਆ ਸੀ ਉਹ ਰਿਕਵਰ ਕਰ ਲਿਆ ਵਾ। ਇਸ ਤੋਂ ਇਲਾਵਾ ਜੋ ਇਹਨਾਂ ਨੇ ਨੱਬੇ ਹਜ਼ਾਰ ਅੱਠ ਸੌ ਅਠਾਈ ਰੁਪਏ ਦੀ ਖੋਹ ਕੀਤੀ ਸੀ, ਉਸ ਵਿੱਚੋਂ ਪਚਾਸੀ ਹਜ਼ਾਰ ਦੋ ਸੌ ਰੁਪਇਆ ਵੀ ਰਿਕਵਰ ਕਰ ਲਿਆ ਵਾ। ਜੋ ਪੰਜ ਹਜ਼ਾਰ ਰੁਪਇਆ ਵਾ ਉਹ ਤੀਸਰੇ ਦੋਸ਼ੀ ਦੇ ਹਿੱਸੇ ਆਇਆ ਸੀ। ਬਹੁਤ ਹੀ ਜਲਦ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਵੀ ਅਰੈਸਟ ਕਰਕੇ ਅ, ਇਸ ਦੇ ਵਿੱਚ ਨਾਮਜ਼ਦ ਕੀਤਾ ਜਾਊਗਾ। ਇਹ ਸਾਡਾ ਜੀ ਇੱਕ ਸੌ ਪਚੱਤਰ ਬਟਾ ਪੱਚੀ ਮੁਕੱਦਮਾ ਵਾ, ਜਿਸ ਨੂੰ ਅਸੀਂ ਕੰਪਨੀ ਦੇ ਜੋ ਇੱਕ ਹੋਰ ਮੈਨੇਜਰ ਆ ਰੇਸ਼ਮ ਸਿੰਘ, ਉਸਦੇ ਬਿਆਨਾਂ ਤੇ ਦਰਜ ਕੀਤਾ ਜੀ। ਤੇ ਇਹਨਾਂ ਤਿੰਨਾਂ ਦੋਸ਼ੀਆਂ ਚੋਂ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਨੂੰ ਅੰਜਾਮ ਤੱਕ ਪਹੁੰਚਾਇਆ ਜੀ।
ਸਰ, ਇਹ ਵਾਰਦਾਤ ਕਿਸ ਜਗ੍ਹਾ ਤੇ ਹੋਈ ਸੀ ਤੇ ਦੋਸ਼ੀ ਫੜੇ ਕਿੱਥੋਂ ਗਏ?
ਇਹ ਜੋ ਵਾਰਦਾਤ ਹੋਈ ਸੀ ਜੀ, ਇਹ ਜਦੋਂ ਬੱਦੋਵਾਲ ਤੋਂ ਆਪਾਂ ਲਲਤੋਂ ਰੋਡ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਹੋਈ ਸੀ ਤੇ ਇਹ ਦੋਸ਼ੀਆਂ ਨੂੰ ਆਸ-ਪਾਸ ਤੋਂ ਹੀ ਅ, ਗ੍ਰਿਫਤਾਰ ਕੀਤਾ ਗਿਆ ਵਾ ਤੇ ਇਸ ਵਿੱਚ ਜੋ ਤੀਸਰਾ ਦੋਸ਼ੀ ਆ ਉਸ ਨੂੰ ਦੀ ਭਾਲ ਹਜੇ ਜਾਰੀ ਆ। ਸਾਡੀਆਂ ਵੱਖ-ਵੱਖ ਟੀਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਗਈਆਂ ਹੋਈਆਂ ਨੇ।
ਸਰ, ਇਹਨਾਂ ਨੂੰ ਪਹਿਲੇ ਵੀ ਅਪਰਾਧ ਮਾਮਲੇ ਜਾਂ ਇਸ ਤਰ੍ਹਾਂ?
ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਮਾਨਸਾ ਇਹਨਾਂ ਦੇ ਸੰਬੰਧਿਤ ਥਾਣੇ ਵਿੱਚ ਚੈੱਕ ਕੀਤਾ ਗਿਆ ਵਾ, ਹਜੇ ਤੱਕ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਬਾਕੀ ਅ, ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਲੰਬਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ। ਹੋ ਸਕਦਾ ਇਹਨਾਂ ਨੇ ਹੋਰ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ ਤੇ ਉਹਨਾਂ ਬਾਰੇ ਅਸੀਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ।
ਠੀਕ ਹੈ।